ਤੇ ਨੌਵੇਂ ਪਾਸ਼ਾ ਸਰਗੁਤੀ ਗਵਾਧਰ ਜੀ ਦਾ 350 50 ਸਾਲਾ ਜਿਹੜਾ 350 ਸਾਲ ਪਹਿਲਾਂ ਸ਼ਹਾਦਤ ਹੋਈ ਆ ਉਹਨਾਂ ਦੀ ਯਾਦ ਵਿੱਚ ਖਾਸ ਖਾਸ ਤੇ ਸਮਾਗਮ ਕੀਤੇ ਜਾ ਰਹੇ ਆ ਤੇ ਆਪਣੀ ਸ਼ਰਧਾ ਦੇ ਫੁੱਲ ਭੇਟ ਕੀਤੇ ਜਾ ਰਹੇ ਆ ਅਸੀਂ ਵੀ ਰੈਵੋਲਿਊਸ਼ਨਰੀ ਮਾਰਕਸਿਸਟ ਪਾਰਟੀ ਵੱਲੋਂ ਲਗਾਤਾਰ ਗੁਰੂ ਜੀ ਦੇ ਇਸ ਸ਼ਹਾਦਤ ਨੂੰ ਪ੍ਰਣਾਮ ਕਰਨ ਵਾਸਤੇ ਸਮਾਗਮ ਕਰ ਰਹੇ ਆ ਤੇ ਅੱਜ ਰਟੌਲਾ ਵਿੱਚ ਇਸੇ ਸੰਬੰਧ ਵਿੱਚ ਸਮਾਗਮ ਕੀਤਾ ਗਿਆ ਜਿਹਦੇ ਵਿੱਚ ਪਿੰਡ ਦੇ ਬਹੁਤ ਮਹਤਵਰ ਸੱਜਣਾ ਨੇ ਪੈਣਾ ਭਰਾਵਾਂ ਨੇ ਹਿੱਸਾ ਲਿਆ ਔਰ ਇਹ ਸਿਪਰਨ ਕੀਤਾ ਆ ਤੇ ਜੇ ਇਸ ਮੰਤਬ ਲਈ ਗੁਰੂ ਜੀ ਨੇ ਆਪਣਾ ਸੀਸ ਬਿਦਾਨ ਕੀਤਾ ਧਰਮ ਦੇ ਨਾਂ ਤੇ ਕਿਸੇ ਨਾਲ ਜ਼ਿਆਦਤੀ ਕਰਨ ਦਾ ਜਿਹੜਾ ਇਸ ਤਰੀਕਾ ਸੀ ਉਹਨੂੰ ਉਹਦੇ ਖਿਲਾਫ ਲੜੇ ਤੇ ਆਪਣੀ ਕੁਰਬਾਨੀ ਦਿੱਤੀ ਆ ਅੱਜ ਦੇ ਸਮੇਂ 'ਚ ਅਸੀਂ ਵੀ ਉਹਨਾਂ ਪੱਧਰਾਂ ਤੇ ਚੱਲ ਕੇ ਜਿਹੜੇ ਹੁਕਮਰਾਨ ਧਰਮ ਦੇ ਨਾਂ ਤੇ ਲੋਕਾਂ ਤੇ ਜ਼ੁਲਮ ਕਰਦੇ ਆ ਇੱਕ ਧਰਮ ਨੂੰ ਚੰਗਾ ਕਹਿਣ ਲਈ ਦੂਜੇ ਦਾ ਬੁਰਾ ਕਹਿੰਦੇ ਆ ਦੁਜੇ ਨੂੰ ਉਹ ਤਾਂ ਡਟ ਕੇ ਟੱਕਰਾਂ ਕਰਾਂ ਪੂਰੇ ਦੇਸ਼ ਨੂੰ ਵੱਖ-ਵੱਖ ਧਰਮਾਂ ਦਾ ਦੇਸ਼ ਹੈ ਵੱਖ-ਵੱਖ ਕੌਮਾਂ ਦਾ ਦੇਸ਼ ਹੈ ਵੱਖ-ਵੱਖ ਜਾਤੀਆਂ ਦਾ ਦੇਸ਼ ਹੈ ਇਹ ਦੇਸ਼ ਇਦਾਂ ਦਾ ਹੀ ਰੱਖਾਂਗੇ ਫਰਵਾਡੀ ਨੂੰ ਜਿੱਦਾਂ ਦਾ ਮੋਦੀ ਕਰਨਾ ਚਾਹੁੰਦਾ ਉਹ ਨਹੀਂ ਕਰ ਦੇਵਾਂਗੇ ਸਕਤਸਿੰਦਰ ਨੇ ਇਹ ਕੀਤਾ ਤੁਜਾ ਅਸੀਂ ਗੁਰੂ ਜੀ ਦੇ ਚਰਨਾਂ 'ਚ ਇਹ ਬੇਨਤੀ ਕਰਦੇ ਆ ਸ੍ਰੀ ਆਂਧਾ ਦਿੱਤਾ ਸੰਗਤ ਨਾਲ ਕਿ ਇਸ ਵੇਲੇ ਇਨਸਾਫ ਦੀ ਲੜਾਈ ਲੜਨੀ ਬਹੁਤ ਜ਼ਰੂਰੀ ਹੈ ਕਿਉਂਕਿ ਸਰਕਾਰ ਦੀਆਂ ਨੀਤੀਆਂ ਤੋਂ ਕਿਸਾਨ ਮਜ਼ਦੂਰ ਨੌਜਵਾਨ ਬੜਾ ਪਰੇਸ਼ਾਨ ਹੈ ਗੁਰਬਤ ਲਗਾਤਾਰ ਹੀ ਹੈ ਔਰ ਲਗਾਤਾਰ ਹੀ ਬੱਚੇ ਵਿਕਾਰ ਘਮਜ਼ੇ ਆ ਨਸ਼ਿਆਂ ਦਾ ਸ਼ਿਕਾਰ ਹੋ ਰਹਾ ਹੈ ਰੋਜ਼ ਹੀ ਨਸ਼ਿਆਂ ਦੇ ਨਾਲ ਸੈਂਕੜੇ ਮੌਤਾਂ ਹੋ ਰਹੀਆਂ ਹਨ ਲੇਕਿਨ ਹੁਕਮਰਾਨ ਬਸ ਪ੍ਰਚਾਰ ਚ ਲੱਗੇ ਆ ਵੇ ਅਸੀਂ ਜਦ ਜੁੱਧ ਜਿੱਤ ਲਿਆ ਸੀ ਤਾਂ ਜਦ ਜੁੱਧ ਜਿੱਤਿਆ ਨਹੀਂ ਹੈ ਜਦ ਹਾਰ ਗਿਆ ਇਦਾਂ ਕੀਆ ਜਾਣਾ ਚਾਹੀਦਾ ਕਿ ਨਸ਼ੇ ਨਹੀਂ ਬੰਦ ਹੋਏ ਨਸ਼ੇ ਪੈਣਾ ਬੰਦ ਨਹੀਂ ਜਾ ਰਹੀ ਹੈ ਇਹਨਾਂ ਸਾਰੇ ਮੁੱਦਿਆਂ ਦੇ ਉੱਤੇ ਅਸੀਂ ਇੱਕ ਸਾਂਝੀ ਲੜਾਈ ਲੜਨੀ ਚਾਹੁੰਦੇ ਪਿਆ ਪਰ ਪੰਜਾਬ ਦੇ ਨਾਲ ਤਾਂ ਚੇਚੇ ਤੌਰ ਤੇ ਭਗਵੰਤ ਮਾਨਜੀਤ ਤੇ ਕੇਂਦਰ ਵਾਲੇ ਤਾਂ ਕਾ ਵੀ ਜ਼ਿਆਦਾ ਕਰ ਰਿਹਾ ਹੈ ਪੰਜਾਬ ਦੇ ਨਾਲ ਪਹਿਲਾਂ ਚੰਡੀਗੜ੍ਹ ਦੇ ਸਵਾਲ ਤੇ ਬੜਾ ਧੱਕਾ ਕੀਤਾ ਗਿਆ ਸਾਡੀ ਰਾਜਧਾਨੀ ਸਾਨੂੰ ਨਹੀਂ ਦਿੱਤੀ ਗਈ ਪੰਜਾਬ ਦਾ ਪਾਣੀ ਬਣਦਾ ਸੀ ਸਾਡਾ ਸਾਨੂੰ ਪਾਣੀ ਸਾਡਾ ਨਹੀਂ ਦਿੱਤਾ ਜਾ ਰਿਹਾ ਇਸੇ ਤਰ੍ਹਾਂ ਸਾਡੀ ਯੂਨੀਵਰਸਿਟੀ ਬਣੀ ਸੀ ਚੰਡੀਗੜ੍ਹ ਦੀ ਪੰਜਾਬ ਯੂਨੀਵਰਸਿਟੀ ਉਹਨੂੰ ਖੋਹ ਦਾ ਯਤਨ ਕੀਤਾ ਉਹ ਤਾਂ ਲੋਕ ਲੜੇ ਕਰਕੇ ਤਾਂ ਉਹਨਾਂ ਨੇ ਉਹ ਵੋਟਾਂ ਵਾਪਸ ਜਿੱਤ ਪਈਆਂ ਤੇ ਅੱਜ ਖਬਰ ਆਈ ਹੈ ਵੀ ਸਰਕਾਰ ਨੇ ਆਪਣਾ ਫੈਸਲਾ ਵਾਪਸ ਲੈ ਲਿਆ ਤੇ ਚੋਣਾ ਕਰਾਈਆਂ ਜਾਂਦੀਆਂ ਯੂਨੀਵਰਸਿਟੀ ਇਸ ਤਰ੍ਹਾਂ ਪੰਜਾਬ ਦੇ ਵਿੱਚ ਬੋਲੀ ਦੇ ਮਸਲੇ ਤੇ ਰਾਜਾਂ ਦੇ ਅਧਿਕਾਰਾਂ ਦਾ ਸਵਾਲ ਹੈ ਇਨ੍ਹਾਂ ਮੁੱਦਿਆਂ ਤੇ ਵੀ ਪਾਰਟੀ ਨੇ ਫੈਸਲਾ ਕੀਤਾ ਵੀ ਅਸੀਂ ਪੰਜਾਬ ਦੇ ਲੋਕਾਂ ਨਾਲ ਲੈ ਕੇ ਇੱਕ ਵੱਡਾ ਪ੍ਰਚੰਡ ਯੁੱਧ ਛੇੜਾਂਗੇ ਤਾਂ ਕਿ ਦਿੱਲੀ ਦੇ ਹੁਕਮਰਾਨਾਂ ਨੂੰ ਤੇ ਪੰਜਾਬ ਦੇ ਹੁਕਮਰਾਨਾਂ ਨੂੰ ਬੋਲੇ ਕਰਨਾਂ ਤੱਕ ਆਵਾਜ਼ ਬਚਾਈ ਜਾ ਸਕੇ ਮੈਨੂੰ ਆਸ ਹੈ ਪੂਰੀ ਵੀ ਗੁਰੂ ਜੀ ਦਾ ਜਿਹੜਾ ਦਿਖਾਇਆ ਰਾਹ ਹੈ ਸਾਡੇ ਲਈ ਮਾਰਗਦਰਸ਼ਨ ਦਾ ਕੰਮ ਕਰੇਗਾ ਅਸੀਂ ਸਾਰੇ ਧਰਤੀ ਲੋਕਾਂ ਦੇ ਰਾਜ ਭਾਗ ਵਾਸਤੇ ਡਟ ਕੇ ਲੜਾਂਗੇ ساری ਜ਼ਿੰਦਗੀ ਮੈਂ ਇਹਨਾਂ ਸ਼ਬਦਾਂ ਨਾਲ ਨੌਵੇਂ ਪਾਤਸ਼ਾਹ ਸਰਗੁਜੀ ਦੇ ਚਲਣਾ ਚ ਆਪਣੇ ਵੱਲੋਂ ਬਹੁਤ ਹੀ ਸਤਿਕਾਰ ਨਾਲ ਸ਼ਰਧਾ ਦੇ ਪੰਕਤੀ ਸਰ ਤੇ ਨਾਮੇ ਪਾਸ਼ਾ ਸਰਗੁ ਤੇਗ ਬਾਦਰ ਜੀ ਦਾ 350 50 ਸਾਲਾ ਜਿਹੜਾ 350 ਸਾਲ ਪਹਿਲਾਂ ਸ਼ਹਾਦਤ ਲਈ ਆ ਉਹਨਾਂ ਦੀ ਯਾਦ ਵਿੱਚ ਹਰ ਹਰ ਕੇ ਸਮਾਗਮ ਕੀਤੇ ਜਾ ਰਹੇ ਆ ਤੇ ਆਪਣੀ ਸ਼ਰਧਾ ਦੇ ਫੁੱਲ ਭੇਟ ਕੀਤੇ ਜਾ ਰਹੇ ਆ ਅਸੀਂ ਵੀ ਰੈਵੋਲੂਸ਼ਨਰੀ ਮਾਰਕਸਿਸਟ ਪਾਰਟੀ ਵੱਲੋਂ ਲਗਾਤਾਰ ਗੁਰੂ ਜੀ ਦੇ ਇਸ ਸ਼ਹਾਦਤ ਨੂੰ ਪ੍ਰਣਾਮ ਕਰਨ ਵਾਸਤੇ ਸਮਾਗਮ ਕਰ ਰਹੇ ਆ ਤੇ ਅੱਜ ਰਟੋਲਾ ਵਿੱਚ ਇਸੇ ਸੰਬੰਧ ਵਿੱਚ ਸਮਾਗਮ ਕੀਤਾ ਗਿਆ ਜਿਹਦੇ ਵਿੱਚ ਪਿੰਡ ਦੇ ਬਹੁਤ ਮਹਤਵਪੂਰਨ ਸੱਜਣਾ ਨੇ ਭੈਣਾ ਭਰਾਵਾਂ ਨੇ ਹਿੱਸਾ ਲਿਆ ਔਰ ਇਹ ਸੀ ਪਰਨ ਕੀਤਾ ਆ ਤੇ ਜਿਸ ਮੰਤਵ ਲਈ ਗੁਰੂ ਜੀ ਨੇ ਆਪਣਾ ਸੀਸ ਬલિદાન ਕੀਤਾ ਧਰਮ ਦੇ ਨਾਂ ਤੇ ਕਿਸੇ ਨਾਲ ਜ਼ਿਆਦਤੀ ਕਰਨ ਦਾ ਜਿਹੜਾ ਇਹ ਤਰੀਕਾ ਸੀ ਉਹਨੂੰ ਉਹਦੇ ਖਿਲਾਫ ਲੜੇ ਤੇ ਆਪਣੀ ਕੁਰਬਾਨੀ ਦਿੱਤੀ ਹੈ ਅੱਜ ਦੇ ਸਮੇਂ 'ਚ ਅਸੀਂ ਵੀ ਉਹਨਾਂ ਪੱਗ ਜਨਾਂ ਤੇ ਚੱਲ ਕੇ ਜਿਹੜੇ ਹੁਕਮਰਾਨ ਧਰਮ ਦੇ ਨਾਂ ਤੇ ਲੋਕਾਂ ਤੇ ਜ਼ੁਲਮ ਕਰਦੇ ਆ ਇੱਕ ਧਰਮ ਨੂੰ ਚੰਗਾ ਕਹਿਣ ਲਈ ਦੂਜੇ ਦਾ ਬੁਰਾ ਕਹਿੰਦੇ ਆ ਦੂਜੇ ਨੂੰ ਉਹ ਤਾਂ ਢਟ ਕੇ ਟੱਕਰਾ ਕਰਾ ਪੂਰੇ ਦੇਸ਼ ਨੂੰ ਵੱਖ-ਵੱਖ ਧਰਮਾਂ ਦਾ ਦੇਸ਼ ਹੈ ਵੱਖ-ਵੱਖ ਕੌਮਾਂ ਦਾ ਦੇਸ਼ ਹੈ ਵੱਖ-ਵੱਖ ਜਾਤੀਆਂ ਦਾ ਦੇਸ਼ ਹੈ ਇਹ ਦੇਸ਼ ਇਦਾਂ ਦਾ ਹੀ ਰੱਖਾਂਗੇ ਫਰਵਾਡੀ ਨੂੰ ਜਿੱਦਾਂ ਦਾ ਮੋਦੀ ਕਰਨਾ ਚਾਹੁੰਦਾ ਉਹ ਨਹੀਂ ਕਰ ਲਵਾਵਾਂਗੇ ਸਿਰਫ ਤਾਂ ਅਸੀਂ ਦਰਨਾ ਇਹ ਕੀਤਾ ਤੁਜਾ ਅਸੀਂ ਗੁਰੂ ਜੀ ਦੇ ਚਰਨਾਂ 'ਚ ਇਹ ਬੇਨਤੀ ਕਰਦੇ ਆ ਸਨੇਹਾ ਦਿੱਤਾ ਸੰਗਤ ਨਾਲ ਤੇ ਇਸ ਵੇਲੇ ਇਨਸਾਫ ਦੀ ਲੜਾਈ ਲੜਨੀ ਬਹੁਤ ਜ਼ਰੂਰੀ ਹੈ ਕਿਉਂਕਿ ਸਰਕਾਰ ਦੀ ਨੀਤੀਆਂ ਤੋਂ ਕਿਸਾਨ ਮਜ਼ਦੂਰ ਨੌਜਵਾਨ ਬੜਾ ਪਰੇਸ਼ਾਨ ਹੈ ਗੁਰਬਤ ਲਗਾਤਾਰ ਹੀ ਹੈ ਔਰ ਲਗਾਤਾਰ ਇਹ ਬੱਚੇ ਬੇਕਾਰ ਘੁੰਮਦੇ ਆ ਨਸ਼ਿਆਂ ਦਾ ਸ਼ਿਕਾਰ ਹੋ ਰਹਾ ਹੈ। ਰੋਜ਼ ਹੀ ਨਸ਼ਿਆਂ ਦੇ ਨਾਲ ਸੈਂਕੜੇ ਮੌਤਾਂ ਹੋ ਰਹੀਆਂ। ਲੇਕਿਨ ਹੁਕਮਰਾਨ ਬਸ ਪ੍ਰਚਾਰ 'ਚ ਲੱਗਿਆ ਵੈ ਅਸੀਂ ਜੁੱਧ ਜਿੱਤ ਲਿਆ ਸੀ ਤਾਂ ਅਸੀਂ ਜੁੱਧ ਜਿੱਤਿਆ ਨਹੀਂ ਹੈ, ਜੁੱਧ ਹਾਰ ਗਿਆ ਹੈ। ਇਦਾਂ ਕਿਹਾ ਜਾਣਾ ਚਾਹੀਦਾ ਕਿ ਨਸ਼ੇ ਨਹੀਂ ਬੰਦ ਹੋਏ, ਨਸ਼ੇ ਪਹਿਲਾਂ ਵੰਗਰੇ ਜਾ ਰਹੀ ਹੈ। ਇਹਨਾਂ ਸਾਰੇ ਮੁੱਦਿਆਂ ਦੇ ਉੱਤੇ ਅਸੀਂ ਇੱਕ ਸਾਂਝੀ ਲੜਾਈ ਲੜਨੀ ਚਾਹੁੰਦੇ ਪਿਆ। ਪਰ ਪੰਜਾਬ ਦੇ ਨਾਲ ਤਾਂ ਛੇਛੇ ਤੌਰ ਤੇ ਭਗਵੰਤ ਮਾਨਜੀਤ ਤੇ ਕੇਂਦਰ ਵਾਲੇ ਤਾਂ ਕਾ ਵੀ ਜ਼ਿਆਦਾ ਕਰ ਰਹੇ ਆ। ਪੰਜਾਬ ਦੇ ਨਾਲ ਪਹਿਲਾਂ ਚੰਡੀਗੜ੍ਹ ਦੇ ਸਵਾਲ ਤੇ ਬੜਾ ਧੱਕਾ ਕੀਤਾ ਗਿਆ ਸਾਡੀ ਰਾਜਧਾਨੀ ਸਾਨੂੰ ਨਹੀਂ ਦਿੱਤੀ ਗਈ ਪੰਜਾਬ ਦਾ ਪਾਣੀ ਬਣਦਾ ਸੀ ਸਾਡਾ ਸਾਨੂੰ ਪਾਣੀ ਸਾਡਾ ਨਹੀਂ ਦਿੱਤਾ ਜਾ ਰਿਹਾ ਇਸੇ ਤਰ੍ਹਾਂ ਸਾਡੀ ਯੂਨੀਵਰਸਿਟੀ ਬਣੀ ਸੀ ਚੰਡੀਗੜ੍ਹ ਦੀ ਪੰਜਾਬ ਯੂਨੀਵਰਸਿਟੀ ਉਹਨੂੰ ਖੋਹ ਦਾ ਯਤਨ ਕੀਤਾ ਉਹ ਤਾਂ ਲੋਕ ਲੜੇ ਕਰਕੇ ਤਾਂ ਉਹਨਾਂ ਨੇ ਉਹ ਮੋਸ਼ਾ ਵਾਪਸ ਉਹ ਜਿੱਤ ਹੋਈ ਆ ਤੇ ਅੱਜ ਖਬਰ ਆਈ ਆ ਵੀ ਸਰਕਾਰ ਨੇ ਆਪਣਾ ਫੈਸਲਾ ਵਾਪਸ ਲੈ ਲਿਆ ਤੇ ਚੋਣਾ ਕਰਾਈਆਂ ਜਾਣਗੀਆਂ ਯੂਨੀਵਰਸਿਟੀ ਦੀ ਇਸ ਤਰ੍ਹਾਂ ਪੰਜਾਬ ਦੇ ਵਿੱਚ ਬੋਲੀ ਦੇ ਮਸਲੇ ਤੇ ਰਾਜਾਂ ਦੇ ਅਧਿਕਾਰਾਂ ਦਾ ਸਵਾਲ ਆ ਇਨਾ ਮੁੱਦਿਆਂ ਤੇ ਵੀ ਪਾਰਟੀ ਨੇ ਫੈਸਲਾ ਕੀਤਾ ਵੀ ਅਸੀਂ ਪੰਜਾਬ ਦੇ ਲੋਕਾਂ ਨਾਲ ਲੈ ਕੇ ਇੱਕ ਵੱਡਾ ਪ੍ਰਚੰਡ ਯੁੱਧ ਛੇੜਾਂਗੇ ਤਾਂ ਕਿ ਦਿੱਲੀ ਦੇ ਹਕਮਰਾਨਾਂ ਨੂੰ ਤੇ ਪੰਜਾਬ ਦੇ ਹਕਮਰਾਨਾਂ ਨੂੰ ਬੋਲੇ ਕਰਨਾਂ ਤੱਕ ਆਵਾਜ਼ ਬਚਾਈ ਜਾ ਸਕੇ ਮੈਨੂੰ ਆਸ ਹੈ ਪੂਰੀ ਵੀ ਗੁਰੂ ਜੀ ਦਾ ਜਿਹੜਾ ਦਿਖਾਇਆ ਰਾਹ ਹੈ ਸਾਡੇ ਲਈ ਮਾਰਗਦਰਸ਼ਨ ਦਾ ਕੰਮ ਕਰੇਗਾ ਅਸੀਂ ਸਾਰੇ ਧਰਤੀ ਲੋਕਾਂ ਦੇ ਰਾਜ ਭਗਤ ਵਾਸਤੇ ਡਟ ਕੇ ਲੜਾਂਗੇ ਸਾਰੀ ਜ਼ਿੰਦਗੀ ਮੈਂ ਇਹਨਾਂ ਸ਼ਬਦਾਂ ਨਾਲ ਨੌਵੇਂ ਪਾਤਸ਼ਾਹ ਸਤਗੁਰੂ ਜੀ ਦੇ ਚਰਨਾਂ 'ਚ ਆਪਣੇ ਵੱਲੋਂ ਬਹੁਤ ਹੀ ਸਤਕਾਰ ਨਾਲ ਸ਼ਰਧਾ ਦੇ ਫੁੱਲ ਭੇਟ ਕਰਦੀ ਹਾਂ ਸਤਿਰ ਤੇ ਨੌਵੇਂ ਪਾਸ਼ਾ ਸਰਗੁਤੀ ਗ बहादुर ਜੀ ਦਾ 350 50 ਸਾਲਾਂ ਜਿਹੜਾ 350 ਸਾਲ ਪਹਿਲਾਂ ਸ਼ਹਾਦਤ ਲਈ ਆ ਉਹਨਾਂ ਦੀ ਯਾਦ ਵਿੱਚ ਖਾਸ ਖਾਸ ਸਮਾਗਮ ਕੀਤੇ ਜਾ ਰਹੇ ਹਨ ਅਤੇ ਆਪਣੀ ਸ਼ਰਧਾ ਦੇ ਫੁੱਲ ਭੇਟ ਕੀਤੇ ਜਾ ਰਹੇ ਹਨ। ਅਸੀਂ ਵੀ ਰੈਵੋਲੂਸ਼ਨਰੀ ਮਾਰਕਸਿਸਟ ਪਾਰਟੀ ਵੱਲੋਂ ਲਗਾਤਾਰ ਗੁਰੂ ਜੀ ਦੇ ਇਸ ਸ਼ਹਾਦਤ ਨੂੰ ਪ੍ਰਣਾਮ ਕਰਨ ਵਾਸਤੇ ਸਮਾਗਮ ਕਰ ਰਹੇ ਹਾਂ ਤੇ ਅੱਜ ਰਟੌਲਾ ਵਿੱਚ ਇਸੇ ਸੰਬੰਧ ਵਿੱਚ ਇੱਕ ਸਮਾਗਮ ਕੀਤਾ ਗਿਆ ਜ ਜਿਹਦੇ ਵਿੱਚ ਪਿੰਡ ਦੇ ਬਹੁਤ ਮਹਤਵਪੂਰਨ ਸੱਜਣਾਂ ਨੇ ਭੈਣਾ ਭਰਾਵਾਂ ਨੇ ਹਿੱਸਾ ਲਿਆ। ਔਰ ਇਹ ਸੀ ਪਰਨ ਕੀਤਾ ਆ ਤੇ ਜਿਸ ਮੰਤਵ ਲਈ ਗੁਰੂ ਜੀ ਨੇ ਆਪਣਾ ਸੀਸ ਬਰਿਦਾਨ ਕੀਤਾ ਧਰਮ ਦੇ ਨਾਂ ਤੇ ਕਿਸੇ ਨਾਲ ਜ਼ਿਆਦਤੀ ਕਰਨ ਦਾ ਜਿਹੜਾ ਇਹ ਤਰੀਕਾ ਸੀ ਉਹਨੂੰ ਉਹਦੇ ਖਿਲਾਫ ਲੜੇ ਤੇ ਆਪਣੀ ਕੁਰਬਾਨੀ ਦਿੱਤੀ ਆ ਅੱਜ ਦੇ ਸਮੇਂ 'ਚ ਅਸੀਂ ਵੀ ਉਹਨਾਂ ਪੱਗ ਜਨਾਂ ਤੇ ਚੱਲ ਕੇ ਜਿਹੜੇ ਹੁਕਮਰਾਨ ਧਰਮ ਦੇ ਨਾਂ ਤੇ ਲੋਕਾਂ ਤੇ ਜ਼ੁਲਮ ਕਰਦੇ ਆ ਇੱਕ ਧਰਮ ਨੂੰ ਚੰਗਾ ਕਹਿਣ ਲਈ ਦੂਜੇ ਦਾ ਬੁਰਾ ਕਹਿੰਦੇ ਆ ਦੁਜੇ ਨੂੰ ਉਹ ਤਾਂ ਢਟ ਕੇ ਟੱਕਰ ਆ ਕਰਾਂ ਪੂਰੇ ਦੇਸ਼ ਨੂੰ ਗੱਤਗੱਤਰ ਮਾਦਾ ਦੇਸ਼ ਹੈ ਵੱਖ-ਵੱਖ ਕੌਮਾਂ ਦਾ ਦੇਸ਼ ਹੈ ਵੱਖ-ਵੱਖ ਜਾਤੀਆਂ ਦਾ ਦੇਸ਼ ਹੈ ਇਹ ਦੇਸ਼ ਇਦਾਂ ਦਾ ਹੀ ਰੱਖਾਂਗੇ ਫਰਵਾਡੀ ਨੂੰ ਜਿੱਦਾਂ ਦਾ ਮੋਦੀ ਕਰਨਾ ਚਾਹੁੰਦਾ ਉਹ ਨਹੀਂ ਕਰ ਦੇਵਾਂਗੇ ਸਕਤ ਅਸਿੰਦਰ ਨੇ ਇਹ ਕੀਤਾ ਤੁਜਾ ਅਸੀਂ ਗੁਰੂ ਜੀ ਦੇ ਚਰਨਾਂ 'ਚ ਇਹ ਬੇਨਤੀ ਕਰਦੇ ਆ ਸ੍ਰੀ ਅੰਹਾ ਦਿੱਤਾ ਸੰਗਤ ਨਾਲ ਕਿ ਇਸ ਵੇਲੇ ਇਨਸਾਫ ਦੀ ਲੜਾਈ ਲੜਨੀ ਬਹੁਤ ਜ਼ਰੂਰੀ ਹੈ ਕਿਉਂਕਿ ਸਰਕਾਰ ਦੀ ਨੀਤੀਆਂ ਤੋਂ ਕਿਸਾਨ ਮਜ਼ਦੂਰ ਨੌਜਵਾਨ ਬੜਾ ਪਰੇਸ਼ਾਨ ਹੈ ਗੁਰਬਤ ਲਗਾਤਾਰ ਹੀ ਹੈ ਔਰ ਲਗਾਤਾਰ ਹੀ ਬੱਚੇ ਬੇਕਾਰ ਘੁੰਮਦੇ ਆ ਨਸ਼ਿਆਂ ਦਾ ਸ਼ਿਕਾਰ ਹੋ ਰਹੇ ਆ ਰੋਜ਼ ਹੀ ਨਸ਼ਿਆਂ ਦੇ ਨਾਲ ਸੈਂਕੜੇ ਮੌਤਾਂ ਹੋ ਰਹੀਆਂ ਲੇਕਿਨ ਹੁਕਮਰਾਨ ਬਸ ਪ੍ਰਚਾਰ ਤੇ ਲੱਗੇ ਆ ਵੇ ਅਸੀਂ ਜੁੱਧ ਜਿੱਤ ਲਿਆ ਸੀ ਤਾਂ ਅਸਲ ਜੁੱਧ ਜਿੱਤਿਆ ਨਹੀਂ ਹੈ ਜੁੱਧ ਹਾਰ ਗਿਆ ਹੈ ਇਦਾਂ ਕੀਆ ਜਾਣਾ ਚਾਹੀਦਾ ਕਿ ਨਸ਼ੇ ਨਹੀਂ ਬੰਦ ਹੋਏ ਨਸ਼ੇ ਪੈਣਾ ਬੰਦ ਨਹੀਂ ਜਾ ਰਹੀ ਹੈ ਇਹਨਾਂ ਸਾਰੇ ਮੁੱਦਿਆਂ ਦੇ ਉੱਤੇ ਅਸੀਂ ਇੱਕ ਸਾਂਝੀ ਲੜਾਈ ਲੜਨੀ ਚਾਹੁੰਦੇ ਪਿਆ ਪਰ ਪੰਜਾਬ ਦੇ ਨਾਲ ਤਾਂ 체체 ਤੌਰ ਤੇ ਭਗਵੰਤ ਮਾਨ ਵੀ ਤੇ ਕੇਂਦਰ ਵਾਲੇ ਤਾਂ ਕਾ ਵੀ ਜ਼ਿਆਦਾ ਕਰ ਰਹੇ ਆ ਪੰਜਾਬ ਦੇ ਨਾਲ ਪਹਿਲਾਂ ਚੰਡੀਗੜ੍ਹ ਦੇ ਸਵਾਲ ਤੇ ਬੜਾ ਧੱਕਾ ਕੀਤਾ ਗਿਆ ਸਾਡੀ ਰਾਜਧਾਨੀ ਸਾਨੂੰ ਨਹੀਂ ਦਿੱਤੀ ਗਈ ਪੰਜਾਬ ਦਾ ਪਾਣੀ ਬਣਦਾ ਸੀ ਸਾਡਾ ਸਾਨੂੰ ਪਾਣੀ ਸਾਡਾ ਨਹੀਂ ਦਿੱਤਾ ਜਾ ਰਿਹਾ ਇਸੇ ਤਰ੍ਹਾਂ ਸਾਡੀ ਯੂਨੀਵਰਸਿਟੀ ਬਣੀ ਸੀ ਚੰਡੀਗੜ੍ਹ ਦੀ ਪੰਜਾਬ ਯੂਨੀਵਰਸਿਟੀ ਉਹਨੂੰ ਖੋਹਣ ਦਾ ਯਤਨ ਕੀਤਾ ਉਹ ਤਾਂ ਲੋਕ ਲੜੇ ਕਰਕੇ ਤਾਂ ਉਹਨਾਂ ਨੇ ਉਹ ਵੋਚਾ ਵਾਪਸ ਜਿੱਤ ਪਈ ਹੈ ਤੇ ਅੱਜ ਖਬਰ ਆਈ ਹੈ ਵੀ ਸਰਕਾਰ ਨੇ ਆਪਣਾ ਫੈਸਲਾ ਵਾਪਸ ਲੈ ਲਿਆ ਤੇ ਚੋਣਾਂ ਕਰਾਈਆਂ ਜਾਣਗੀਆਂ ਯੂਨੀਵਰਸਿਟੀ ਦੀ ਇਸ ਤਰ੍ਹਾਂ ਪੰਜਾਬ ਦੇ ਵਿੱਚ ਬੋਲੀ ਦੇ ਮਸਲੇ ਤੇ ਰਾਜਾਂ ਦੇ ਅਧਿਕਾਰਾਂ ਦਾ ਸਵਾਲ ਹੈ ਇਨ੍ਹਾਂ ਮੁੱਦਿਆਂ ਤੇ ਵੀ ਪਾਰਟੀ ਨੇ ਫੈਸਲਾ ਕੀਤਾ ਵੀ ਅਸੀਂ ਪੰਜਾਬ ਦੇ ਲੋਕਾਂ ਨਾਲ ਲੈ ਕੇ ਇੱਕ ਵੱਡਾ ਪ੍ਰਚੰਡ ਯੁੱਧ ਛੇੜਾਂਗੇ ਤਾਂ ਕਿ ਦਿੱਲੀ ਦੇ ਹੁਕਮਰਾਨਾਂ ਨੂੰ ਤੇ ਪੰਜਾਬ ਦੇ ਹੁਕਮਰਾਨਾਂ ਨੂੰ ਬੋਲੇ ਕਰਨਾਂ ਤੱਕ ਆਵਾਜ਼ ਬਚਾਈ ਜਾ ਸਕੇ ਜਿਹਨੂੰ ਆਸ ਹੈ ਪੂਰੀ ਵੀ ਗੁਰੂ ਜੀ ਦਾ ਜਿਹੜਾ ਦਿਖਾਇਆ ਰਾਹ ਹੈ ਸਾਡੇ ਲਈ ਮਾਰਗਦਰਸ਼ਨ ਦਾ ਕੰਮ ਕਰੇਗਾ ਅਸੀਂ ਸਾਰੇ ਕਿਰਤੀ ਲੋਕਾਂ ਦੇ ਰਾਜ ਭਾਗ ਵਾਸਤੇ ਡਟ ਕੇ ਲੜਾਂਗੇ ساری ਜ਼ਿੰਦਗੀ ਮੈਂ ਇਹਨਾਂ ਸ਼ਬਦਾਂ ਨਾਲ ਨਵੇਂ ਪਾਤਸ਼ਾਹ ਸਰਗੁਜੀ ਦੇ ਚਲਣਾ ਚ ਆਪਣੇ ਵੱਲੋਂ ਬਹੁਤ ਹੀ ਸਤਿਕਾਰ ਨਾਲ ਸ਼ਰਧਾ ਦੇ ਪਲਕੀ